ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਅਪਰਾਧੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਨ ਦਾ ਮਾਮਲਾ ਜਾਰੀ। ਦੱਸ ਦਈਏ ਕਿ ਪੂਰੇ ਪੰਜਾਬ ਭਰ ਦੇ ਵਿੱਚ ਇਨ ਦਿਨਾਂ ਚੈਕਿੰਗ ਦੀਆਂ ਮੁਹਿੰਮਾਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਇਸੇ ਕੜੀ ਦੇ ਤਹਿਤ ਲੁਧਿਆਣਾ ਦੇ ਦਰੇਸੀ ਗਰਾਊਂਡ ਦੇ ਵਿੱਚ ਵੀ ਸਪੈਸ਼ਲ DGP ਕ੍ਰਾਈਮ ਅਰਪਿਤ ਸ਼ੁਕਲਾ ਪਹੁੰਚੇ। ਇਸ ਦੌਰਾਨ ਉਹਨਾਂ ਸੁਰੱਖਿਆ ਪ੍ਰਬੰਧਕਾਂ ਦਾ ਜਾਇਜ਼ਾ ਲਿਆ। ਦੱਸ ਦਈਏ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਛੱਬੀ ਜਨਵਰੀ ਨੂੰ ਲੈ ਕੇ ਪੂਰੇ ਪੰਜਾਬ ਨੂੰ ਅਲਰਟ ਮੋਡ ਤੇ ਰੱਖਿਆ ਹੋਇਆ, ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀਆਂ ਨੇ, ਨਾਕੇ ਜਿਹੜੇ ਨੇ ਉਹ ਲਾਏ ਜਾ ਰਹੇ ਨੇ ਤੇ ਜਿਹੜੇ ਵੀ ਵਿਅਕਤੀ ਤੇ ਸ਼ੱਕ ਨਜ਼ਰ ਆਂਦਾ, ਉਸ ਨੂੰ ਰਾਉਂਡ ਅਪ ਕਰਕੇ ਉਸ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਸਪੈਸ਼ਲ ਆਪਰੇਸ਼ਨਸ ਵੀ ਜਾਰੀ ਹਨ ਔਰ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਹੈ। ਜਿੰਨੇ ਐਂਟੀ ਸੋਸ਼ਲ ਐਲੀਮੈਂਟਸ ਹੈ, ਐਂਟੀ ਨੈਸ਼ਨਲ ਐਲੀਮੈਂਟਸ ਹੈ, ਗੈਂਗਸਟਰਸ ਹੈ, ਡਰੱਗ ਸਮਗਲਰਸ ਹੈ, ਬੂਟਲੇਗਰਸ ਹੈ, ਉਹਨਾਂ ਸਾਰਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਹੈ। ਖਾਸ ਤੌਰ ਤੇ ਜਿਹੜੇ ਸਾਡੇ ਹੌਟ ਸਪੌਟਸ ਹੈ, ਉਹ ਆਇਡੈਂਟੀਫਾਈ ਕੀਤੇ ਆ ਔਰ ਉੱਥੇ ਸਾਡੇ ਆਪਰੇਸ਼ਨਸ ਚੱਲ ਰਹੇ। ਨਾਲ ਦੀ ਨਾਲ ਇੱਕ ਜਿਹੜੀ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਰਿਪੋਰਟ ਹੋਈ ਹੈ, ਉਹ ਹੈ ਚਾਈਨਾ ਡੋਰ ਦਾ ਇਸਤੇਮਾਲ। ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਵੀ ਬੈਨ ਕੀਤੀ ਗਈ ਹੈ ਔਰ ਪੰਜਾਬ ਦੇ ਸਾਰੇ ਐਸਐਸਪੀਜ਼ ਔਰ ਕਮਿਸ਼ਨਰਸ ਨੂੰ ਅੱਜ ਡੀਜੀਪੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਕਿਤੇ ਵੀ ਇਸ ਡੋਰ ਨੂੰ ਨਾ ਵਿਕਣ ਦਿੱਤਾ ਜਾਵੇ। ਸੋ ਉਹਦਾ ਵੀ ਇੱਕ ਆਪਰੇਸ਼ਨ ਸਾਡਾ ਚੱਲ ਰਿਹਾ ਹੈ। ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਪੂਰੇ ਸਾਲ ਦੇ ਵਿੱਚ ਇੱਕ ਸੌ ਨੌਂ ਪਰਚੇ ਚਾਈਨਾ ਡੋਰ ਦੇ ਦਰਜ ਹੋਏ ਸੀ, ਜਿਹੜੇ ਕਿ ਅਜੇ ਅਸੀਂ ਬਾਈ ਦਿਨਾਂ ਦੇ ਵਿੱਚ ਸਾਡੇ ਨੱਬੇ ਪਰਚੇ ਦਰਜ ਹੋ ਚੁੱਕੇ। ਪੰਜਾਬ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਉਹ ਕੀ ਕਹਿੰਦੇ ਆ, ਗੱਟੂ ਗੱਟੂ ਰਿਕਵਰ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਚਾਰ ਹਜ਼ਾਰ ਤੋਂ ਵੱਧ ਗੱਟੂ ਇਕੱਲੇ ਲੁਧਿਆਣਾ ਪੁਲਿਸ ਵੱਲੋਂ ਰਿਕਵਰ ਕੀਤੇ। ਸੋ ਇਹ ਚਾਈਨਾ ਡੋਰ ਦੇ ਬਾਰੇ ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਇੱਕ ਬਹੁਤ ਖਤਰਨਾਕ ਚੀਜ਼ ਹੈ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਔਰ ਇਸ ਦਾ ਇਸਤੇਮਾਲ ਬਿਲਕੁਲ ਨਾ ਕਰਨ, ਕਿਉਂਕਿ ਇਸ ਦੇ ਨਾਲ ਪਿਛਲੇ ਬਾਈ ਦਿਨਾਂ ਦੇ ਵਿੱਚ ਇਸ ਨਵੇਂ ਸਾਲ 'ਚ ਦੋ ਮੌਤਾਂ ਹੋ ਚੁੱਕੀਆਂ ਪੰਜਾਬ 'ਚ ਔਰ ਕਾਫੀ ਲੋਕ ਇੰਜਰ ਹੋ ਚੁੱਕੇ ਹਨ। ਸੋ ਇਸ ਦੇ ਖਿਲਾਫ ਸਾਡੀ ਮੁਹਿੰਮ ਜਾਰੀ ਹੈ। ਸਾਡੇ ਨਾਲ ਰਾਬਤਾ ਕਰੋ, ਜੇ ਕਿਤੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਸਾਡੇ ਨਾਲ ਸਾਂਝੀ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਜਿਹੜੀ ਚਾਈਨਾ ਡੋਰ ਹੈ ਇਹ ਬੰਦ ਕੀਤੀ ਜਾਵੇ।
ਸਰ, ਆਨਲਾਈਨ ਜਾਂ ਚਾਈਨਾ ਡੋਰ ਵਿਕ ਰਹੀ ਹੈ ਜਾਂ ਡਿਲੀਵਰੀਆਂ ਜਿਹੜਾ ਘਰੇ ਘਰੇ ਜਾ ਕੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਨੇ?
ਅਸੀਂ ਇੱਥੇ, ਮੈਨੂੰ ਦੱਸਿਆ ਗਿਆ, ਅਸੀਂ ਇੱਥੇ ਏਰੀਅਲ ਸਰਵੇਲੈਂਸ ਵੀ ਕਰ ਰਹੇ ਹਾਂ, ਡਰੋਨਸ ਦੇ ਮਾਧਿਅਮ ਰਾਹੀਂ ਵੀ ਅਸੀਂ ਦੇਖ ਰਹੇ ਹਾਂ ਕਿ ਕਿਤੇ ਕੋਈ ਚਾਈਨਾ ਡੋਰ ਦਾ ਇਸਤੇਮਾਲ ਤਾਂ ਨਹੀਂ ਹੋ ਰਿਹਾ ਔਰ ਸਾਡਾ ਸਾਈਬਰ ਸੈੱਲ ਵੀ ਇਸ ਤੇ ਨਿਗਾਹ ਰੱਖਿਆ ਹੈ ਕਿ ਕੋਈ ਚਾਈਨਾ ਡੋਰ ਦੀ ਸਪਲਾਈ ਨਾ।
ਇਸ ਤਰ੍ਹਾਂ ਨਾਲ ਜਿਹੜਾ ਹੈਗਾ ਬਸੰਤ ਦਾ ਤਿਉਹਾਰ ਆ, ਜ਼ਿਆਦਾ ਫਿਰੋਜ਼ਪੁਰ ਤੇ ਖੰਨਾ ਤੇ ਉੱਥੇ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਊਗੀ ਜਿਵੇਂ ਅੱਜ ਉਹਨਾਂ ਤੇ?
ਮੈਂ ਦੱਸਿਆ, ਸਾਰੇ ਪੰਜਾਬ ਦੇ ਵਿੱਚ ਇਹ ਐਕਸਰਸਾਈਜ਼ ਸਾਡੀ ਜਾਰੀ ਹੈ, ਕਿਉਂਕਿ ਇਹ ਦੋ ਮਹੀਨੇ ਪਤੰਗਬਾਜ਼ੀ ਦੇ ਹੁੰਦੇ ਆ, ਜਨਵਰੀ ਔਰ ਫਰਵਰੀ ਬਸੰਤ ਤੱਕ। ਸੋ ਇਹਦੇ ਵਿੱਚ ਜ਼ਿਆਦਾ ਪਤੰਗਾਂ ਉਡਾਉਂਦੇ ਆ ਲੋਕ। ਸੋ ਪੂਰੇ ਪੰਜਾਬ 'ਚ ਆਪਰੇਸ਼ਨ ਚੱਲ ਰਿਹਾ ਹੈ। ਨਾਲ ਦੀ ਨਾਲ ਸਾਡੇ ਜਿਹੜੇ ਛੱਬੀ ਜਨਵਰੀ ਦੇ ਮੁਤਲਕਾ ਜਿਹੜੇ ਸਾਡੇ ਆਪਰੇਸ਼ਨ ਸੀ, ਉਹ ਵੀ ਜਾਰੀ।
ਸਰ, ਪਚਾਨਵੇਂ ਪਰਸੈਂਟ ਚਾਈਨਾ ਡੋਰ ਨਾਲ ਪਤੰਗਾਂ ਉਡਾਈਆਂ ਗਈਆਂ ਸੀ ਇਸ ਵਾਰ ਲੋਹੜੀ ਤੇ, ਉੱਤੇ ਕੀ ਕੀ ਕਾਰ- ਕਾਰਵਾਈ ਹੋਈ ਹੈ ਪੁਲਿਸ ਦੀ ਉਸ ਤੇ?
ਮੈਂ ਦੱਸ ਤਾਂ ਹੁਣੀ ਦੱਸ ਕੇ ਹਟਿਆ ਕਿ ਪਿਛਲੇ ਪੂਰੇ ਸਾਲ 'ਚ ਇੱਕ ਸੌ ਨੌਂ ਪਰਚੇ ਹੋਏ ਸੀ ਔਰ ਹੁਣ ਅਸੀਂ ਅਸੀਂ ਬਾਈ ਦਿਨਾਂ ਦੇ ਵਿੱਚ ਅਸੀਂ ਨੱਬੇ ਪਰਚੇ ਦਰਜ ਕੀਤੇ। ਸੋ ਬੜੀ ਸਖਤੀ ਨਾਲ ਇਸ ਨੂੰ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕਾਂ ਦਾ ਸਹਿਯੋਗ ਚਾਹੀਦਾ।
ਠੀਕ ਹੈ।
ਇੱਕ ਸਰ, ਛੱਬੀ ਜਨਵਰੀ ਸਟੇਟ ਦੇ ਫੰਕਸ਼ਨ ਹੋਣ ਲੁਧਿਆਣੇ, ਉਸ ਨੂੰ ਲੈ ਕੇ
ਛੱਬੀ ਜਨਵਰੀ ਲਈ ਮੈਂ ਅ, ਜਿਸ ਤਰ੍ਹਾਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਅਸੀਂ ਸਪੈਸ਼ਲ ਆਪਰੇਸ਼ਨਸ ਚਲਾ ਰਹੇ ਹਾਂ, ਹੌਟ ਸਪੌਟਸ ਆਇਡੈਂਟੀਫਾਈ ਕੀਤੇ ਗਏ ਆ, ਉਹਦੇ ਉੱਤੇ ਪੁਲਿਸ ਦੀ ਪੈਨੀ ਨਿਗਾਹ ਹੈ। ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਜਿੰਨੇ ਵੀ ਸਾਡੇ ਮਾੜੇ ਅਨਸਰ ਹੈ, ਉਹਨਾਂ ਨੂੰ ਫੜਿਆ ਜਾ ਸਕੇ ਔਰ ਪ੍ਰੀਵੈਂਟਿਵ ਮੈਜਰਸ ਵੀ ਲਏ ਜਾਣ। Thank you.